ਇਹਦੇ 'ਚ ਜੀ ਪਹਿਲਾ ਮੇਨ ਤਾਂ ਮੁੱਦਾ ਸੀਗਾ ਜਿਹੜਾ ਪਿੱਛੇ ਜੇ ਪਵਨ ਤੇ ਇੱਕ ਉਹਦਾ ਬ੍ਰਦਰ ਹੈਗਾ, ਉਹਨਾਂ ਨੂੰ ਥ੍ਰੈਟ ਕਾਲ ਦਿੱਤੀ ਸੀ ਫਿਰੌਤੀ ਵਾਸਤੇ। ਨੌਸ਼ਹਿਰਾ ਪੰਨੂਆਂ ਦੇ ਕੱਪੜਾ ਵਪਾਰੀ ਸੀ, ਇੱਕ ਰੈਡੀਮੇਡ ਦੀ ਦੁਕਾਨ ਸੀਗੀ ਔਰ ਉਹਨਾਂ ਦੀ ਦੁਕਾਨ ਤੇ ਗੋਲੀ ਵੀ ਚਲਾਈ ਸੀ 28 ਤਰੀਕ ਨੂੰ ਦੁਪਹਿਰ ਨੂੰ 3, 3:30 ਵਜੇ। ਔਰ ਉਹਦੇ 'ਚ ਜਿਹੜਾ ਗੋਪੀ ਨੰਬਰਦਾਰ ਨੌਸ਼ਹਿਰਾ ਪੰਨੂਆਂ ਵਾਲਾ ਤੇ ਦੋ ਮੁੰਡੇ ਨੇ ਉਹਦੇ ਨਾਲ ਹੋਰ ਸੀਗੇ, ਇੱਕ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਮੋਹਪ੍ਰੀਤ ਸੀਗਾ ਤੇ ਇੱਕ ਸ਼ਮਸ਼ੇਰ ਸ਼ੇਰਾ। ਇਹ ਤਿੰਨੋਂ ਜਿਹੜੇ ਇਹਨਾਂ ਨੇ ਵਾਹਵਾ ਇੱਥੇ ਇਲਾਕੇ ਦੇ ਵਿੱਚ ਲੋਕਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਸੀ ਫਿਰੌਤੀਆਂ ਵਾਸਤੇ ਔਰ ਫਿਰੌਤੀਆਂ ਇਕੱਠੀਆਂ ਕਰ ਰਹੇ ਸੀ। ਇਹਦੀ ਬੈਕਗ੍ਰਾਉਂਡ ਇਹ ਹੈ, ਲੰਬੜਦਾਰ ਜਿਹੜਾ ਗੋਪੀ ਲੰਬੜਦਾਰ ਹੈਗਾ, ਇਹਦੀ ਪਹਿਲੇ ਜਿਹੜਾ ਸਾਡਾ ਸਰਹਾਲੀ ਪੁਲਿਸ ਸਟੇਸ਼ਨ ਦੇ ਉੱਤੇ RPG attack ਹੋਇਆ ਸੀ, ਉਹਦੇ ਤੇ ਵੀ ਯੁਆਪਾ 'ਚ ਅੰਦਰ ਗਿਆ ਸੀ। ਜੁਵੇਨਾਈਲ ਹੋਣ ਕਰਕੇ ਇਹਦੀ ਜਿਹੜੀ ਹੈ ਉਦੋਂ ਜ਼ਮਾਨਤ ਹੋ ਗਈ ਸੀਗੀ ਔਰ ਉਹ ਆ ਕੇ ਇਹਨੇ ਜਿਹੜਾ ਦੁਬਾਰਾ ਆਪਣਾ ਸੌਰਟ ਆਫ ਇੱਕ ਗੈਂਗ ਜਿਹਾ ਬਣਾ ਲਿਆ ਸੀ ਔਰ ਲੰਡੇ ਨਾਲ ਔਰ ਬਾਹਰ ਆਪਣੇ ਜਿਹੜੇ ਜਿੱਦਾਂ ਨਾਲ ਪਹਿਲੇ ਟੱਚ 'ਚ ਸੀ, ਉਹ ਦੁਬਾਰਾ ਟੱਚ 'ਚ ਸੀਗਾ ਜੱਸਲ ਵਗੈਰਾ ਨਾਲ, ਲੰਡੇ ਨਾਲ। ਤਾਂ ਉਹ ਜਿਹੜੀਆਂ ਡਿਸਰਪਟਿਵ ਐਕਟੀਵਿਟੀਜ਼ ਦੇ ਵਿੱਚ ਨਸ਼ਾ ਵੇਚ ਕੇ ਜਾਂ ਇੱਦਾਂ ਫਿਰੌਤੀਆਂ ਦੇ ਪੈਸੇ ਕੁਛ ਉਹਨਾਂ ਨੂੰ ਭੇਜ ਦਿੰਦੇ ਸੀ, ਕੁਛ ਆਪ ਰੱਖ ਲੈਂਦੇ ਸੀਗੇ ਔਰ ਇਹ ਆਪਣਾ ਪੂਰਾ ਕੰਮ ਚਲਾ ਰਹੇ ਸੀ। ਇਹਨਾਂ ਦੇ ਬਾਰੇ ਇਨਫੋਰਮੇਸ਼ਨ CIA staff ਕੋਲ ਸੀਗੀ ਕਿ ਇਹ ਜਿਹੜਾ ਅੰਮ੍ਰਿਤਸਰ ਸਾਈਡ ਤੋਂ ਆਪਣੇ ਸਰਹਾਲੀ ਵਾਲੇ ਨੂੰ ਜਾ ਰਹੇ ਆ। ਤਾਂ ਵਿਦਇਨ 5 ਮਿੰਟ 'ਚ ਹੀ ਉਹਨਾਂ ਨੇ ਆਪਣੀ ਟੀਮ, ਜਿਹੜੀਆਂ ਦੋ ਟੀਮਾਂ ਇਕੱਠੀਆਂ ਕੀਤੀਆਂ ਔਰ ਇਹਨਾਂ ਨੂੰ ਨੌਸ਼ਹਿਰਾ ਟੀ ਪੁਆਇੰਟ ਪਹੁੰਚ ਕੇ ਇਹਨਾਂ ਨੂੰ ਇੰਟਰਸੈਪਟ ਕਰ ਲਿਆ। ਇਹਨਾਂ ਨੇ ਉੱਥੋਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਡੀ 'ਚ ਗੱਡੀ ਇੰਸਪੈਕਟਰ ਜਿਹੜੇ ਪ੍ਰਭਜੀਤ ਆ, ਇਹਨਾਂ ਨੇ ਮਾਰ ਕੇ ਗੱਡੀ ਸਾਈਡ ਤੋਂ ਰੋਕ ਕੇ ਤੇ ਇਹਨਾਂ ਨੂੰ ਹਰਕਤ ਕਰਨ ਤੋਂ ਪਹਿਲੇ ਹੀ ਮੌਕੇ ਤੇ ਉਹ ਫੜ ਲਿਆ ਔਰ ਤਿੰਨ ਜਣਿਆਂ ਕੋਲੋਂ ਪਿਸਟਲਸ ਕੌਕ ਕੀਤੀਆਂ ਹੋਈਆਂ ਮਿਲੀਆਂ ਔਰ 1.25 ਕਿਲੋ ਦੇ ਕਰੀਬ ਇਹਨਾਂ ਕੋਲ ਜਿਹੜੀ ਹੀਰੋਇਨ ਸੀ ਉਹ ਸੀ ਤੇ ਇੱਕ ਆਲਟੋ ਕਾਰ ਜਿਹੜੀ ਕਿ ਕੋਈ ਇਹਨਾਂ ਨੇ ਫਿਰੌਤੀ ਦੇ ਪੈਸੇ ਤੋਂ, ਜੋ ਹੁਣ ਤੱਕ ਇਹਨਾਂ ਨੇ ਦੱਸਿਆ ਵੀ ਖਰੀਦੀ ਸੀ ਕਿਸੇ ਤੋਂ, ਤਾਂ ਉਹ ਰਿਕਵਰ ਹੋਈ ਹੈ।
ਸਰ, ਕਿੰਨੇ ਲੱਖ ਦੀ ਇਹਨਾਂ ਕੋਲ ਫਿਰੌਤੀ ਮੰਗੀ ਗਈ ਸੀ ਨੌਸ਼ਹਿਰੇ ਵਾਲੇ ਕੇਸ 'ਚ?
ਇਹਨਾਂ ਕੋਲ ਸ਼ਾਇਦ 10 ਲੱਖ ਦੇ ਕਰੀਬ ਇਹਨਾਂ ਨੇ ਫਿਰੌਤੀ ਮੰਗੀ ਸੀਗੀ।
ਕੋਈ ਪਤਾ ਲੱਗਾ ਜੀ ਹੁਣ ਤੱਕ ਕਿੰਨੀਆਂ ਕੁ ਫਿਰੌਤੀਆਂ ਲਈਆਂ ਨੇ?
ਇਹ ਹਜੇ ਇੰਟਰੋਗੇਸ਼ਨ ਕਰ ਰਹੇ ਹਾਂ ਜੀ ਇਹਨਾਂ ਦੀ, ਉਹ ਸਾਰੀ ਗੱਲ ਕਲੀਅਰ ਹੋ ਜਾਏਗੀ ਕਿੰਨੀ ਹੈ ਕੋਈ।
ਮਤਲਬ ਇਹਨੂੰ ਕਾਬੂ ਜਿਹੜੇ ਐਨਕਾਊਂਟਰ ਬੇਸ ਕੀਤਾ ਗਿਆ ਇਹਨੂੰ?
ਨਹੀਂ, ਉਹਦਾ ਟਾਈਮ ਨਹੀਂ ਲੱਗਿਆ। ਇਹਨਾਂ ਵੱਲੋਂ ਵੈਸੇ ਪੂਰੀ ਤਿਆਰੀ ਸੀ। ਅਗਰ ਉਹ ਗੱਡੀ ਨਾ ਵਿੱਚ ਮਾਰਦੇ ਤਾਂ ਸ਼ਾਇਦ ਇਹ ਹਰਕਤ ਕਰ ਜਾਂਦੇ ਜਾਂ ਕੁਛ ਨਾ ਕੁਛ ਨੁਕਸਾਨ ਹੋ ਜਾਂਦਾ ਪੁਲਿਸ ਦਾ।
ਪਿਸਟਲ ਕੌਕ ਸੀਗਾ?
ਪਿਸਟਲ ਕੌਕ ਸੀਗੇ ਤਿੰਨਾਂ ਦੇ।
ਸਰ, ਇੱਕ ਕੋਈ ਹੀਰੋਇਨ ਵਗੈਰਾ ਵੀ ਫੜੀ?
ਹਾਂਜੀ, ਇਸ ਤੋਂ ਇਲਾਵਾ ਵੱਖ-ਵੱਖ ਦੋ ਕੇਸ ਹੋਰ ਹੈ ਜੀ। ਇੱਕ ਹੋਰ ਮੁੰਡਾ ਗੈਂਗਸਟਰ ਟਾਈਪ 35 37 ਪਰਚੇ ਆ, ਗਗਨ ਹੈਗਾ, ਇੱਥੋਂ ਦਾ ਝਬਾਲ ਦਾ ਰਹਿਣ ਵਾਲਾ ਜੀ। ਉਹਨੇ ਬੜੀ ਦਹਿਸ਼ਤ ਪਾਈ ਹੋਈ ਸੀ ਔਰ ਕਾਫੀ ਉੱਥੇ ਪਿੱਛੇ ਜੇ 3-4 ਦਿਨ ਪਹਿਲੇ ਝਬਾਲ ਜਿਹੜਾ ਮੰਨੋ ਵਾਲਾ ਨਾਕਾ ਹੈ, ਉਹ ਟੋਲ ਪਲਾਜ਼ਾ ਹੈ, ਟੋਲ ਪਲਾਜ਼ਾ ਤੋਂ ਮੁਲਾਜ਼ਮਾਂ ਦੇ ਫੋਨ ਫੋਨ ਖੋਹ ਕੇ ਲੈ ਗਿਆ ਸੀ ਤਾਂ ਉੱਥੇ ਗੁੰਡਾਗਰਦੀ ਕੀਤੀ ਸੀ, ਤੋੜ ਭੰਨ ਕੀਤੀ ਸੀ। ਤਾਂ ਉਹਦੀ ਜਿਹੜੀ ਕੰਪਲੇਂਟ ਝਬਾਲ ਥਾਣੇ 'ਚ ਆਈ ਸੀ ਤਾਂ SHO ਨੇ ਭੱਜ ਨੱਠ ਕਰਕੇ ਇਹਨੂੰ ਲੱਭ ਕੇ ਟਰੇਸ ਕਰ ਲਿਆ ਸੀ ਤੇ ਇਹਦੇ ਕੋਲ ਫੋਨ ਵੀ ਰਿਕਵਰ ਕਰ ਲਏ ਔਰ ਇਹਦੇ ਕੋਲੋਂ ਇਹ ਹੀਰੋਇਨ ਵੀ ਵੇਚਦਾ ਸੀਗਾ ਤਾਂ ਹੀਰੋਇਨ ਵੀ 250-300 ਗ੍ਰਾਮ ਇਹਦੇ ਕੋਲੋਂ 260 ਗ੍ਰਾਮ ਦੇ ਕਰੀਬ ਹੀਰੋਇਨ ਰਿਕਵਰ ਹੋਈ ਹੈ।
ਸਰ, ਇੱਕ ਤੁਸੀਂ ਕੋਈ 2 ਕਿਲੋ ਹੀਰੋਇਨ ਵਗੈਰਾ।
ਤੇ ਇਸ ਤੋਂ ਇਲਾਵਾ ਭਿੱਖੀਵਿੰਡ ਪੁਲਿਸ ਨੇ ਕੱਲ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਤੇ ਉਸ ਤੇ ਜਿਹੜੀ ਪੋਹਵਿੰਡ ਤੋਂ ਸੜਕ ਜਾਂਦੀ ਹੈ, ਲਿੰਕ ਰੋਡ ਜਾਂਦੀ ਹੈ, ਉਸ ਦੇ ਉੱਤੇ ਜਦੋਂ ਇਹ ਗਸ਼ਤ ਕਰ ਰਹੇ ਸੀ ਤਾਂ ਐਕਟਿਵਾ ਦੇ ਉੱਤੇ ਦੋ ਬੰਦੇ ਆਉਂਦੇ ਨਜ਼ਰ ਆਉਂਦੇ ਆ ਔਰ ਉਹ ਰੋਕ ਕੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਕੋਲੋਂ 2 ਕਿਲੋ ਜਿਹੜੀ ਬਰਾਮਦ ਹੋਈ ਔਰ ਉਹਨਾਂ ਦੀ ਪੁੱਛਗਿੱਛ ਤੇ ਇੱਕ ਮੁੰਡੇ ਨੂੰ ਅੱਗੇ ਹੋਰ ਅਰੈਸਟ ਕੀਤਾ ਗਿਆ ਜਿਹੜਾ ਮੇਨ ਸੀਗਾ, ਅੱਗੇ ਹੀਰੋਇਨ ਵਗੈਰਾ ਸਪਲਾਈ ਕਰਦਾ ਸੀਗਾ, ਅੱਗੇ ਦਿੰਦਾ ਸੀ, ਇਹਨਾਂ ਤੋਂ ਇਹ ਲੈ ਕੇ ਆਉਂਦੇ ਸੀ ਔਰ ਜਿਹਦੇ ਤੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕੇਜਸ ਤੋਂ, ਉਹ ਵੀ ਬੰਦਾ ਨਾਮਜ਼ਦ ਹੋ ਗਿਆ, ਉਹ ਵੀ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਕੋਈ ਕਰੰਸੀ ਮਿਲੀ ਇਹਨਾਂ ਕੋਲ?
ਕਰੰਸੀ ਕੋਈ ਨਹੀਂ।
ਅਤੇ ਦੋਸ਼ੀ ਨਵਦੀਪ ਸਿੰਘ ਦੇ ਘਰੋਂ 280 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਇੱਕ ਮਿੰਟ ਇੱਧਰ ਹੋਈ ਮੇਰਾ ਭਰਾ। ਮਾੜਾ ਜਿਹਾ ਇੱਧਰ ਆਈ ਇੱਥੇ।
ਕਰਿਓ ਥੋੜੀ।